ਜਦੋਂ ਆਪਾਂ ਘਰ ਵਿੱਚ ਅਖੰਡ ਪਾਠ ਸਾਹਿਬ ਰਖਾਉਣਾ ਹੁੰਦਾ, ਸਾਰਾ ਹੀ ਪਰਿਵਾਰ ਆਪਾਂ ਕਹਿੰਦੇ ਲੈਣ ਜਾਣਾ ਮਹਾਰਾਜ ਦਾ ਸਰੂਪ ਜੀ। ਰਸਤੇ ਵਿੱਚ ਆਪਾਂ ਪਾਣੀ ਵੀ ਛਿੜਕਦੇ ਆਂ, ਫੁੱਲਾਂ ਦੀ ਵਰਖਾ ਵੀ ਕਰੀਦੀ ਹੈ। ਘਰ ਜਦੋਂ ਲੈ ਕੇ ਆਏ ਤੇ ਮਾਈਆਂ ਤੇਲ ਵੀ ਚੋਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਘਰ ਆਏ ਨੇ ਪਾਠ ਕਰਾਉਣੇ। ਸਾਧ ਸੰਗਤ, ਤੀਜੇ ਦਿਨ ਆਪਾਂ ਨੂੰ ਕੀ ਹੋ ਜਾਂਦਾ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਦਿਆ ਕਰਨੇ ਹੁੰਦੇ, ਘਰ ਵਾਲੇ ਲੱਭਦੇ ਨਹੀਂ। ਫਿਰ ਪਾਠੀ ਸਿੰਘਾਂ ਨੂੰ, ਰਿਸ਼ਤੇਦਾਰਾਂ ਨੂੰ ਫੜਨਾ ਪੈਂਦਾ, ਬਈ ਤੂੰ ਆ ਮਾੜਾ ਜਿਹਾ ਜੱਗ ਚੁੱਕ ਲਾ ਪਾਣੀ ਦਾ, ਆ ਘੜਿਆਲ ਤੂੰ ਫੜ ਲਾ। ਘਰ ਵਾਲੇ ਨਹੀਂ ਲੱਭਦੇ, ਉਹ ਆਪਾਂ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਚ ਲੱਗ। ਜਿੰਨੀ ਦੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਘਰ ਵਿੱਚ ਹੋਣ, ਅਦਬ ਭੈ ਰੱਖਣਾ ਚਾਹੀਦਾ। ਆਪਣੇ ਘਰ ਵਿੱਚ ਮੰਜੇ ਬੈੱਡ ਉੱਤੇ ਸੌਣਾ ਬਹਿਣਾ ਨਹੀਂ, ਥੱਲੇ ਭੋਏਂ ਬਹਿਣਾ ਚਾਹੀਦਾ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਦਿਆ ਹੋਣ ਤਾਂ ਗੁਰਦੁਆਰੇ ਤੱਕ ਜਿਵੇਂ ਲੈ ਕੇ ਆਏ, ਉਦਾਂ ਆਪਾਂ ਮਹਾਰਾਜ ਨੂੰ ਵਿਦਿਆ ਕਰਕੇ ਆਈਏ। ਜਿਹਦੇ ਨਾਲ ਪਿਆਰ ਤੇ ਸਤਿਕਾਰ ਹੋਵੇ, ਉਹਨੂੰ ਤੁਸੀਂ ਦਰਵਾਜ਼ੇ ਤੱਕ ਛੱਡਣ ਜਾਂਦੇ ਹੋ, ਗੱਡੀ ਤੱਕ ਛੱਡਣ ਜਾਂਦੇ ਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਕੋਈ ਪਿਆਰ ਕਰਕੇ ਵੇਖੇ। ਜਦੋਂ ਕੋਈ ਗੁਰੂ ਨਾਲ ਪਿਆਰ ਕਰਦਾ ਹੈ, ਫਿਰ ਗੁਰੂ ਕੋਲੋਂ ਜੋ ਮੰਗ ਲਓਗੇ ਉਹ ਮਿਲਦਾ ਹੈ। ਬਸ ਲੋੜ ਹੈ ਅਦਬ ਤੇ ਭੈ ਹੋਣਾ ਚਾਹੀਦਾ।